ਆਮ ਆਦਮੀ ਪਾਰਟੀ ਵੀ ਉੱਪਰੋਂ ਪੈਰਾਸ਼ੂਟ ਰਾਹੀਂ ਜਾਂ ਧਨਾਢ ਬੰਦਿਆਂ ਨੂੰ ਦੇ ਰਹੀ ਆ, ਕੈਂਡੀਡੇਟਾਂ ਨੂੰ ਵੋਟਾਂ ਦਾ ਟਿਕਟਾਂ ਦੇ ਰਹੀ ਆ, ਹਨਾ। ਤੇ ਇਸ ਕਰਕੇ ਮੈਨੂੰ ਆਜ਼ਾਦ ਲੜਨਾ ਪਿਆ। ਮੈਂ ਸਟਾਰਟਿੰਗ ਤੋਂ ਕੰਮ ਕਰ ਰਿਹਾ ਸੀਗਾ, ਵਰਕਰ ਸੀਗਾ, ਪੁਰਾਣਾ ਵਰਕਰ ਸੀਗਾ। ਆਪ ਨੇ ਮੈਨੂੰ ਜੀ ਮਤਲਬ ਨਕਾਰ ਦਿੱਤਾ। ਸਟਾਰਟਿੰਗ ਤੋਂ ਕੰਮ ਕਰ ਰਿਹਾ ਸੀਗਾ, ਸਟਾਰਟਿੰਗ ਤੋਂ ਵਾਰਡ ਇੰਚਾਰਜ ਰਿਹਾ ਸੀਗਾ ਜੀ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਤੂੰ ਹੀ ਲੜਨਾ, ਤੂੰ ਹੀ ਮਹੱਲਾ ਦੇਖਣਾ ਵਾ, ਤੂੰ ਹੀ ਵਾਰਡ ਦੇਖਣਾ ਵਾ। ਤੇ ਮੈਂ ਬਸ ਆਪਣੇ ਵਾਰਡ ਵਿੱਚ ਲੱਗਾ ਹੋਇਆ ਸੀਗਾ, ਬਟ ਉਹਨਾਂ ਨੇ ਮੈਨੂੰ ਉਸ ਤੋਂ ਐਂਡ ਦੇ ਆਖਰੀ ਦਿਨਾਂ ਦੇ ਵਿੱਚ ਉਹਨਾਂ ਨੇ ਆ ਕੇ ਮੈਨੂੰ ਨਾ ਕਰ ਦਿੱਤੀ। ਮੇਰੇ ਵਾਰਡ ਵਾਸੀਆਂ ਨੇ ਮੈਨੂੰ ਚੁਣ ਲਿਆ, ਫਿਰ ਮੈਂ ਆਜ਼ਾਦ ਤਾਂ ਮੈਂ ਆਮ ਆਦਮੀ ਦਾ ਰਵਾਂਗਾ ਨਹੀਂ, ਮੈਂ ਇੱਕ ਐਮਸੀ ਹੋਵਾਂਗਾ। ਬਾਕੀ ਜਿੱਦਾਂ ਪਾਰਟੀਆਂ ਦੇ ਕੈਂਡੀਡੇਟ ਹੋਣਗੇ, ਐਮਸੀ ਹੋਣਗੇ, ਉਵੇਂ ਦਾ ਇੱਕ ਤਾਂ ਮੈਂ ਵੀ ਐਮਸੀ ਹੋਵਾਂਗਾ। ਤੇ ਮੈਂ ਪ੍ਰਸ਼ਾਸਨ ਦੇ ਨਾਲ ਪੂਰੀ ਗੱਲਬਾਤ ਕਰਕੇ, ਉਹਨਾਂ ਨਾਲ ਗੱਲਬਾਤ ਕਰਕੇ 24 ਘੰਟੇ ਸੀਸੀਟੀਵੀ ਦੀ ਨਿਗਰਾਨੀ ਵਿੱਚ ਮੇਰਾ ਪੂਰਾ ਵਾਰਡ ਰਹੂੰਗਾ ਜੀ। ਇਹ ਮੇਰਾ ਵਾਰਡ ਵਾ, ਕਿ ਮੇਰੇ ਕੋਲ ਕੋਈ ਪਾਵਰ ਤਾਂ ਸੀ ਨਹੀਂ, ਹੈਨਾ, ਪਾਵਰ ਤਾਂ ਮੇਰੇ ਕੋਲ ਕੋਈ ਸੀ ਨਹੀਂ, ਬਟ ਫਿਰ ਵੀ ਜਿੰਨੇ ਤੱਕ ਹੋ ਸਕਦਾ ਸੀਗਾ, ਕੋਈ ਵਿਧਵਾ ਫਾਰਮ ਭਰ ਦਿੱਤੇ ਜੀ, ਕਰਕੇ ਕਿ ਦਾਣੇ ਕਣਕ ਤੇ ਦਾ ਕੰਮ ਹੁੰਦਾ ਵਾ ਜਾਂ ਕਾਰਪੋਰੇਸ਼ਨ ਦਾ ਮਾੜਾ ਮੋਟਾ ਪੁਲਿਸ ਕਚਹਿਰੀਆਂ ਤੱਕ ਜੇ ਬੰਦਿਆਂ ਨੂੰ ਖੱਜਲ ਖੁਆਰੀ ਤੋਂ ਸੀ, ਇੰਨਾ ਜਿੰਨੇ ਤੇ ਜਿੰਨੇ ਜੋਗਾ ਮੈਂ ਸੀਗਾ ਭਾਜੀ, ਉਹ ਮੈਂ ਜ਼ਰੂਰ ਕਰ ਦਿੱਤਾ ਜੀ ਹੁਣ ਤੱਕ। ਵਾਰਡ ਵਾਸੀ ਮੇਰੇ ਨਾਲ ਪੂਰਾ ਪੱਬਾ ਭਾਰ ਆ। ਉਹ ਸਾਨੂੰ ਉਹ ਇਹ ਨਹੀਂ ਕਹਿ ਰਹੇ ਕਿ ਹਨਾ ਕਿ ਮਤਲਬ ਉਹ ਕਹਿੰਦੇ ਕਿ ਸਾਰੇ ਸਿਆਸੀ ਪਾਰਟੀਆਂ ਦੇਖ ਲਈਆਂ ਵਾ, ਸਾਨੂੰ ਕਿਸੇ ਨੇ ਕੁਝ ਨਹੀਂ ਦਿੱਤਾ, ਆ ਕੇ ਲੈ ਜਾਂਦੇ ਆ ਸਾਨੂੰ। ਹਾਲੇ ਤੱਕ ਇਹਨਾਂ ਨੇ ਸਾਨੂੰ ਗਲੀਆਂ ਨਾਲੀਆਂ ਤੱਕ ਹੀ ਫਸਾ ਕੇ ਰੱਖਿਆ ਵਾ। ਜਿਹੜਾ ਮੇਰਾ ਵਾਰਡ ਹੋਊਗਾ, ਉਹ 24 ਘੰਟੇ ਵਾਰਡ ਦੇ ਵਿੱਚ ਮੈਂ 2 ਘੰਟੇ ਮੈਂ ਰੋਜ਼ਾਨਾ ਉੱਥੇ ਵਿੱਚ ਬੈਠਾਂਗਾ। ਕੰਟਰੋਲ ਰੂਮ 24 ਘੰਟੇ ਚੱਲੇਗਾ, ਸੀਸੀਟੀਵੀ ਕੈਮਰੇ ਨਿਗਰਾਨੀ ਵਿੱਚ ਰਹੇਗਾ, ਸਫਾਈ ਉੱਥੇ ਪ੍ਰੋਪਰ ਹੋਵੇਗੀ ਜੀ।
ਨਗਰ ਨਿਗਮ ਚੋਣਾਂ ਦਾ ਜਿੱਥੇ ਬਿਗੁਲ ਵੱਜਿਆ ਹੋਇਆ, ਉੱਥੇ ਹੀ ਲਗਾਤਾਰ ਨਗਰ ਨਿਗਮ ਦੇ ਕੈਂਡੀਡੇਟਸ ਨੇ ਜਿਹੜੇ ਜਾਂ ਲੋਕਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਕਿਸ ਤਰੀਕੇ ਦੇ ਨਾਲ ਲੋਕ ਹੁਣ ਇਸ ਵਾਰ ਦੀਆਂ ਚੋਣਾਂ ਨੂੰ ਦੇਖ ਰਹੇ ਆ। ਸੋ ਏੜੀ ਚੋਟੀ ਦਾ ਜੋਰ ਜਿਹੜਾ ਹੈ ਉਹ ਹਰ ਇੱਕ ਕੈਂਡੀਡੇਟ ਦਾ ਲੱਗਿਆ ਹੋਇਆ, ਉਹ ਚਾਹੇ ਕਿਸੇ ਪਾਰਟੀ, ਕਿਸੇ ਸਿਆਸੀ ਪਾਰਟੀ ਨਾਲ ਜੁੜਿਆ ਹੋਇਆ, ਚਾਹੇ ਉਹ ਆਜ਼ਾਦ ਉਮੀਦਵਾਰ ਆ। ਸੋ ਹੁਣ ਗੱਲਬਾਤ ਕਰਨ ਲੱਗੇ ਆ ਵਾਰਡ ਨੰਬਰ 42 ਤੋਂ ਆਜ਼ਾਦ ਉਮੀਦਵਾਰ ਦੇ, ਚੋਣ ਨਿਸ਼ਾਨ ਉਹਨਾਂ ਦਾ ਮਾਚਿਸ ਹੈ, ਮਨਜੋਤ ਸਿੰਘ ਜੀ ਮੇਰੇ ਨਾਲ ਨੇ। ਮਨਜੋਤ ਸਿੰਘ ਜੀ, ਸਤਿ ਸ੍ਰੀ ਅਕਾਲ ਜੀ, ਕਿਵੇਂ ਹੋ?
ਭਾਈ ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਬਹੁਤ ਵਧੀਆ ਭਾਈ।
ਠੀਕ ਠਾਕ?
ਸਭ ਤੋਂ ਪਹਿਲਾਂ Saanjh Tv ਦਾ ਬਹੁਤ ਬਹੁਤ ਧੰਨਵਾਦ, ਤੱਗੜ ਭਾਈ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਮੇਰੇ ਵਰਗੇ ਨਿਮਾਣੇ ਜਿਹੇ ਇੱਕ ਵਰਕਰ ਤੱਕ ਪਹੁੰਚ ਕੀਤੀ ਭਾਜੀ। ਤੇ ਮੇਰੇ
ਮੈਂ ਪਹਿਲਾ ਸਵਾਲ ਮੇਰਾ ਤੁਹਾਨੂੰ ਇਹ ਹੈ ਜੀ, ਪਹਿਲਾਂ ਤੁਸੀਂ ਕਾਂਗਰਸ 'ਚ ਰਹੇ ਹੋ ਜੀ, ਫਿਰ ਤੁਸੀਂ ਆਮ ਆਦਮੀ ਪਾਰਟੀ 'ਚ ਆ ਗਏ, ਹੁਣ ਤੁਸੀਂ ਆਜ਼ਾਦ ਲੜ ਰਹੇ ਹੋ।
ਬਿਲਕੁਲ ਭਾਜੀ। ਬਿਲਕੁਲ ਭਾਜੀ। ਬਿਲਕੁਲ ਭਾਜੀ।
ਇਹ ਕਾਰਨ ਕਿਉਂ ਜੀ, ਇੰਨੀਆਂ ਪਾਰਟੀਆਂ ਰਲ ਕੇ ਆਖਰਕਾਰ ਫਿਰ ਆਜ਼ਾਦ ਲੜਨਾ ਪਿਆ ਤੁਹਾਨੂੰ?
ਭਾਜੀ, ਇਹ ਕਾਰਨ ਇਹ ਸੀਗਾ ਜੀ, ਪਹਿਲਾਂ ਮੈਂ ਸਟਾਰਟਿੰਗ ਤੋਂ ਸਰਦਾਰ ਜੋਗਿੰਦਰ ਸਿੰਘ ਮਾਨ ਨਾਲ ਸੀਗਾ ਜੀ, ਦਲਜੀਤ ਰਾਜੂ ਹੋਣਾ ਭਾਜੀ ਉਹਨਾਂ ਨਾਲ ਸੀਗਾ, ਉਹਨਾਂ ਨਾਲ ਮੈਂ ਕਾਂਗਰਸ ਵਿੱਚ ਕੰਮ ਕੀਤਾ। ਉਸ ਤੋਂ ਬਾਅਦ 2022 ਵਿੱਚ ਜਦੋਂ ਮਾਨ ਸਾਹਿਬ ਇਹ ਆਮ ਆਦਮੀ ਪਾਰਟੀ ਵੱਲੋਂ ਫਗਵਾੜਾ ਤੋਂ ਐਮਐਲਏ ਲਈ ਹਲਕਾ ਵਾਰਡ ਬਣੇ, ਐਮਐਲਏ ਦੇ ਕੈਂਡੀਡੇਟ, ਤੇ ਉਸ ਕਰਕੇ ਮੈਂ ਆਪ ਵਿੱਚ ਸ਼ਾਮਲ ਹੋ ਗਿਆ।
ਜੀ।
ਤੇ ਸਾਨੂੰ ਲੱਗਿਆ ਕਿ ਜਿਵੇਂ ਕਿ ਆਮ ਆਦਮੀ ਪਾਰਟੀ ਨੇ 92 ਕੈਂਡੀਡੇਟ ਜਿਵੇਂ ਜਿੱਤੇ ਸੀ, ਲੋਕਾਂ ਨੇ ਮੈਂਡੇਟ ਦਿੱਤਾ ਸੀਗਾ, ਇੰਨਾ ਭਾਰਾ ਬਹੁਮਤ ਦਿੱਤੀ ਸੀਗੀ, ਤੇ ਸਾਨੂੰ ਲੱਗਿਆ ਸੀਗਾ ਕਿ ਇਹ ਵਾਕਈ ਇੱਕ ਆਮ ਆਦਮੀ ਪਾਰਟੀ, ਆਮ ਆਦਮੀ ਵਰਕਰਾਂ ਦੀ ਪਾਰਟੀ ਆ।
ਜੀ।
ਤੇ ਹਨਾ, ਉਸ ਤੋਂ ਬਾਅਦ ਪਰ ਜਿਵੇਂ ਕਿ ਹੁਣ ਤੁਸੀਂ ਦੇਖ ਰਹੇ ਕਿ ਆਮ ਆਦਮੀ ਪਾਰਟੀ ਵੀ ਉੱਪਰੋਂ ਪੈਰਾਸ਼ੂਟ ਰਾਹੀਂ ਜਾਂ ਧਨਾਢ ਬੰਦਿਆਂ ਨੂੰ ਦੇ ਰਹੀ ਆ, ਕੈਂਡੀਡੇਟਾਂ ਨੂੰ ਵੋਟਾਂ ਦਾ ਟਿਕਟਾਂ ਦੇ ਰਹੀ ਆ, ਹਨਾ। ਤੇ ਇਸ ਕਰਕੇ ਮੈਨੂੰ ਆਜ਼ਾਦ ਲੜਨਾ ਪਿਆ, ਕਿਉਂਕਿ ਮੈਂ ਸਟਾਰਟਿੰਗ ਤੋਂ ਕੰਮ ਕਰ ਰਿਹਾ ਸੀਗਾ, ਵਰਕਰ ਸੀਗਾ, ਪੁਰਾਣਾ ਵਰਕਰ ਸੀਗਾ। ਆਪ ਨੇ ਮੈਨੂੰ ਜੀ ਮਤਲਬ ਨਕਾਰ ਦਿੱਤਾ, ਇਸ ਕਰਕੇ
ਤੁਹਾਨੂੰ ਕਾਰਨ ਕੋਈ ਦੱਸਿਆ ਉਹਨਾਂ ਨੇ ਕਿ ਕਿਉਂ ਆਮ ਆਦਮੀ ਪਾਰਟੀ ਤੁਹਾਨੂੰ ਫਗਵਾੜੇ ਤੋਂ ਟਿਕਟ ਨਹੀਂ ਦੇ ਰਹੀ?
ਭਾਜੀ, ਇਹ ਕਾਰਨ ਤਾਂ ਹੁਣ ਸੀਨੀਅਰ ਲੀਡਰਸ਼ਿਪ ਦੱਸ ਸਕਦੀ ਹੈ ਜੀ।
ਤੁਹਾਡੇ ਤੱਕ ਕੋਈ ਗੱਲਬਾਤ ਪਹੁੰਚੀ ਹੋਏਗੀ ਜਾਂ ਤੁਹਾਨੂੰ ਕੋਈ ਪਹਿਲਾਂ ਉਹਨਾਂ ਨੇ ਵਾਅਦਾ ਕੀਤਾ ਸੀਗਾ ਜਾਂ ਤੁਹਾਡੀ ਗੱਲਬਾਤ ਪਹਿਲਾਂ ਹੋਈ ਸੀ ਕਿ ਹਾਂਜੀ ਤੈਨੂੰ ਟਿਕਟ ਦੇ ਦਾਂਗੇ, ਕੰਮ ਕਰ ਭਾਈ?
ਭਾਜੀ, ਮੈਂ ਸਟਾਰਟਿੰਗ ਤੋਂ ਕੰਮ ਕਰ ਰਿਹਾ ਸੀਗਾ, ਸਟਾਰਟਿੰਗ ਤੋਂ ਵਾਰਡ ਇੰਚਾਰਜ ਰਿਹਾ ਸੀਗਾ ਜੀ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਸੀ। ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਤੂੰ ਹੀ ਲੜਨਾ, ਤੂੰ ਹੀ ਮਹੱਲਾ ਦੇਖਣਾ ਵਾ, ਤੂੰ ਹੀ ਵਾਰਡ ਦੇਖਣਾ ਵਾ। ਤੇ ਮੈਂ ਬਸ ਉਹ ਆਪਣੇ ਵਾਰਡ ਵਿੱਚ ਲੱਗਾ ਹੋਇਆ ਸੀਗਾ, ਬਟ ਉਹਨਾਂ ਨੇ ਮੈਨੂੰ ਉਸ ਤੋਂ ਐਂਡ ਦੇ ਆਖਰੀ ਦਿਨਾਂ ਦੇ ਵਿੱਚ ਉਹਨਾਂ ਨੇ ਆ ਕੇ ਮੈਨੂੰ ਨਾ ਕਰ ਦਿੱਤੀ ਜੀ।
ਤੇ ਹੁਣ ਜਿਹੜੇ ਆਮ ਆਦਮੀ ਪਾਰਟੀ ਜਿਹਨਾਂ ਨੂੰ ਟਿਕਟ ਮਿਲੀ, ਉਹ ਕੌਣ ਨੇ ਜੀ?
ਉਹ ਭਾਜੀ ਕੋਈ ਜਸਦੇਵ ਆ ਜੀ। ਮੁੰਡਾ ਹੈ ਤਾਂ ਸਾਡੇ ਵਾਰਡ ਦੇ ਵਾਸੀ ਉਹ।
ਠੀਕ ਹੈ।
ਬਟ ਹੁਣ ਤਾਂ
ਪਹਿਲਾਂ ਵੀ ਸੀਗੇ ਆਮ ਆਦਮੀ ਪਾਰਟੀ ਜੀ?
ਨਹੀਂ ਭਾਜੀ, ਉਹ ਆਮ ਆਦਮੀ ਨਹੀਂ, ਸਟਾਰਟਿੰਗ ਜੋ ਆਪਣੇ ਆਪ ਨੂੰ ਕਹਿ ਰਿਹਾ ਕਿ ਆਮ ਆਦਮੀ, ਬਟ ਉਹ ਅਕਾਲੀ ਦਲ ਤੋਂ ਸੀ ਭਾਜੀ।
ਅੱਛਾ।
ਹਾਂਜੀ, ਹੁਣ ਕਹਿ ਰਹੇ ਕਿ ਮੈਂ ਆਮ ਆਦਮੀ ਤੋਂ ਸੀਗਾ। ਹਾਂਜੀ।
ਜੀ, ਤੁਸੀਂ ਜਿਹੜੇ ਇੱਕ ਪੈਂਪਲੇਟ ਛਪਾਏ ਹੋਏ ਨੇ, ਤੁਸੀਂ ਉਹਦੇ ਵਿੱਚ ਗੱਲਾਂ ਲਿਖੀਆਂ, ਗੱਲਾਂ ਬਹੁਤ ਵੱਡੀਆਂ ਵੱਡੀਆਂ ਜੀ। ਤੁਸੀਂ ਕਿਉਂਕਿ ਨਾਰਮਲੀ ਐਮਸੀ ਦੀਆਂ ਜਿਹੜੇ ਵਾਅਦੇ ਦਾਅਵੇ ਹੁੰਦੇ, ਉਹ ਸੜਕਾਂ, ਨਾਲੀਆਂ ਜਾਂ ਹੁਣ ਚਲੋ ਠੀਕ ਹੈ, ਕੁਝ ਚੋਇਸਿਸ ਬਦਲ ਗਈਆਂ। ਤੁਸੀਂ ਲਿਖਿਆ ਕਿ ਸਾਰੇ ਵਾਰਡ ਨੂੰ ਸੀਸੀਟੀਵੀ ਕੈਮਰੇ ਅੰਡਰ ਰੱਖ ਦਿਆਂਗੇ ਅਸੀਂ, ਹਨਾ?
ਬਿਲਕੁਲ।
ਫੇਰ ਦੂਜਾ ਤੁਸੀਂ ਲਿਖਿਆ ਕਿ ਜਿਹੜਾ ਰੇਲਵੇ ਰੋਡ ਪੈਂਦਾ, ਉੱਥੇ ਅਸੀਂ ਇਸ ਤਰੀਕੇ ਨਿਗਰਾਨੀ ਰੱਖਾਂਗੇ ਕਿ ਸਾਡੀਆਂ ਬੀਬੀਆਂ ਭੈਣਾਂ ਜਾਂ ਬਜ਼ੁਰਗ ਜਿਹੜੇ ਆਉਂਦੇ ਨੇ, ਉਹਨਾਂ ਲੁੱਟਾਂ ਖੋਹਾਂ ਨਹੀਂ ਹੋਣਗੀਆਂ। ਪੁਆਇੰਟ ਬੜਾ ਵਧੀਆ ਤੁਹਾਡਾ, ਲੌਜੀਕਲੀ ਪੁਆਇੰਟ ਲੱਗਾ ਕਿ ਠੀਕ ਹੈ ਜੀ। ਪਰ ਇਹਨੂੰ ਤੁਸੀਂ ਆਜ਼ਾਦ ਰਹਿ ਕੇ ਕਿਵੇਂ ਪੋਸੀਬਲ ਕਰਵਾਓਗੇ? ਲੋਕ ਤਾਂ ਇਹੀ ਚਾਹੁੰਦੇ ਨੇ ਕਿ ਸਾਡਾ ਕੰਮ ਕਰਵਾਉਣ ਵਾਲਾ ਬੰਦਾ ਆਵੇ ਸਾਡੇ ਕੋਲ।
ਭਾਜੀ, ਗੱਲ ਇਹ ਨਹੀਂ ਹੁੰਦੀ ਕਿ ਆਜ਼ਾਦ ਰਹਿ ਕੇ ਕਿਵੇਂ ਕਰਾਵਾਂਗੇ। ਜਦੋਂ ਮੈਨੂੰ ਲੋਕਾਂ ਨੇ, ਮੇਰੇ ਵਾਰਡ ਵਾਸੀਆਂ ਨੇ ਮੈਨੂੰ ਚੁਣ ਲਿਆ, ਫਿਰ ਮੈਂ ਆਜ਼ਾਦ ਤਾਂ, ਮੈਂ ਆਮ ਆਦਮੀ ਤਾਂ ਰਵਾਂਗਾ ਨਹੀਂ, ਮੈਂ ਇੱਕ ਐਮਸੀ ਹੋਵਾਂਗਾ। ਬਾਕੀ ਜਿੱਦਾਂ ਪਾਰਟੀਆਂ ਦੇ ਕੈਂਡੀਡੇਟ ਹੋਣਗੇ, ਐਮਸੀ ਹੋਣਗੇ, ਉਵੇਂ ਦਾ ਇੱਕ ਤਾਂ ਮੈਂ ਵੀ ਐਮਸੀ ਹੋਵਾਂਗਾ। ਤੇ ਮੈਂ ਪ੍ਰਸ਼ਾਸਨ ਦੇ ਨਾਲ ਪੂਰੀ ਗੱਲਬਾਤ ਕਰਕੇ, ਉਹਨਾਂ ਨਾਲ ਗੱਲਬਾਤ ਕਰਕੇ 24 ਘੰਟੇ ਸੀਸੀਟੀਵੀ ਦੀ ਨਿਗਰਾਨੀ ਵਿੱਚ ਮੇਰਾ ਪੂਰਾ ਵਾਰਡ ਰਹੂੰਗਾ ਜੀ। ਇਹ ਮੇਰਾ ਵਾਰਡ ਵਾ। ਤੇ ਬਾਕੀ ਰਹੀ ਗੱਲ, ਤੁਸੀਂ ਕਹਿੰਦੇ ਕਿ ਇਹ ਜਿਹੜੀ ਧੱਕਾਸ਼ਾਹੀ ਸਾਡੀ ਲਾਈਨਾਂ ਦੇ ਨਾਲ, ਸਾਡਾ ਵਾਰਡ ਪੂਰਾ ਵੀ ਲਾਈਨਾਂ ਤੋਂ ਲੱਗਦਾ ਵਾ, ਲਾਈਨਾਂ ਦੀ ਸਾਈਡ ਤੇ ਲੱਗਦਾ ਵਾ।
ਜੀ, ਜੀ।
ਤੇ ਰਾਤ ਨੂੰ ਹਨੇਰਾ ਕਾਫੀ ਹੋ ਜਾਂਦਾ ਉੱਥੇ, ਲੁੱਟ ਖੋਹ ਬਹੁਤ ਹੁੰਦੀ ਹੈ, ਚੋਰੀ ਚਕਾਰੀ ਬਹੁਤ ਹੁੰਦੀ ਹੈ ਜੀ ਉੱਥੇ, ਚਾਕੂ ਕਿਰਪਾਨਾਂ ਚੱਲਦੀ ਆ ਵਾ। ਤੇ ਇਸ ਲਈ ਉੱਥੇ ਮੈਂ ਪੂਰਾ ਤਾਂ ਵਾਰਡ, ਪਹਿਲਾਂ ਤਾਂ ਮੇਰਾ 24 ਘੰਟੇ ਵਾਰਡ ਜਿਹੜਾ ਰਹੂੰਗਾ, ਉਹ 24 ਘੰਟੇ ਕੰਟਰੋਲ ਰੂਮ ਦੀ ਨਿਗਰਾਨੀ ਵਿੱਚ ਹੀ ਰਹੂੰਗਾ।
ਨਿਗਰਾਨੀ ਹੋ ਗਈ।
ਹਾਂਜੀ, ਨਿਗਰਾਨੀ ਵਿੱਚ ਹੀ ਰਹੂੰਗਾ। ਤੇ ਲੁੱਟ ਖੋਹ ਤੋਂ ਜਿਹੜੀ ਤੁਸੀਂ ਗੱਲ ਕੀਤੀ ਲੁੱਟ ਖੋਹ ਦੀ, ਉਹ ਮੈਂ ਪ੍ਰਸ਼ਾਸਨ ਦੇ ਨਾਲ, ਪੁਲਿਸ ਦੇ ਨਾਲ ਗੱਲਬਾਤ ਕਰਕੇ ਉੱਥੇ ਮੈਂ ਪੂਰਾ ਪਹਿਰੇ ਉਹਦਾ ਲੱਗੇਗਾ ਜੀ।
ਸੋ ਤੁਹਾਡਾ ਚਲੋ ਇਹ ਵੀ ਗੱਲ ਇੱਕ ਅੱਛਾ ਪੁਆਇੰਟ ਹੈ ਜੀ ਤੁਹਾਡਾ, ਸਾਨੂੰ ਲੱਗਾ ਕਿ ਤੁਸੀਂ ਕਹਿੰਦੇ ਹੋ ਕਿ ਨਿਗਰਾਨੀ 'ਚ ਰਹੇਗਾ ਤਾਂ ਸੁਰੱਖਿਅਤ ਰਹਿਣਗੇ ਲੋਕ ਉੱਥੇ ਦੇ ਆਸ-ਪਾਸ ਦੇ, ਹਨਾ?
ਬਿਲਕੁਲ ਭਾਜੀ।
ਤੁਸੀਂ ਇੰਨੇ ਸਮੇਂ ਤੋਂ ਕਾਰਜਕਾਲ ਜਿਹੜਾ ਕਰਦੇ ਆਏ ਹੋ, ਉਹਨਾਂ ਕਾਰਜਕਾਲ ਦੇ ਵਿੱਚ ਤੁਸੀਂ ਕਿਹੜੇ ਕਿਹੜੇ ਕੰਮ ਹੁਣ ਤੱਕ ਲੋਕਾਂ ਦੇ ਕਰਵਾ ਚੁੱਕੇ ਹੋ ਜੀ?
ਭਾਜੀ, ਹੁਣ ਤੱਕ ਲੋਕਾਂ ਦੇ ਬੇਸਿਕ ਕੰਮ ਹੀ ਸੀਗੇ ਜੀ, ਜਦੋਂ ਤੱਕ ਮੇਰੇ ਕੋਲ ਕੋਈ ਪਾਵਰ ਤਾਂ ਸੀ ਹੀ ਨਹੀਂ। ਹਨਾ, ਪਾਵਰ ਤਾਂ ਮੇਰੇ ਕੋਲ ਕੋਈ ਸੀ ਹੀ ਨਹੀਂ, ਬਟ ਫਿਰ ਵੀ ਜਿੰਦੇ ਤੱਕ ਹੋ ਸਕਦਾ ਸੀਗਾ, ਕੋਈ ਵਿਧਵਾ ਫਾਰਮ ਭਰ ਦਿੱਤੇ ਜੀ, ਕਰਕੇ ਕਿ ਦਾਣੇ ਕਣਕ ਤੇ ਦਾ ਕੰਮ ਹੁੰਦਾ ਵਾ ਜਾਂ ਕਾਰਪੋਰੇਸ਼ਨ ਦਾ ਮਾੜਾ ਮੋਟਾ ਪੁਲਿਸ ਕਚਹਿਰੀਆਂ ਤੱਕ ਜੇ ਬੰਦਿਆਂ ਨੂੰ ਖੱਜਲ ਖੁਆਰੀ ਤੋਂ ਸੀ ਇੰਨਾ ਜਿੰਨੇ ਤੇ ਜਿੰਨੇ ਜੋਗਾ ਮੈਂ ਸੀਗਾ ਭਾਜੀ, ਉਹ ਮੈਂ ਜ਼ਰੂਰ ਕਰ ਦਿੱਤਾ ਜੀ ਹੁਣ ਤੱਕ।
ਕਹਿਣ ਦਾ ਭਾਵ ਜਿੰਨਾ ਕੁ ਮਤਲਬ ਕਿ ਤੁਸੀਂ ਕਰ ਸਕਦੇ ਹੋ ਤਾਂ ਤੁਸੀਂ ਕਰਦੇ ਰਹੇ ਹੋ।
ਬਿਲਕੁਲ ਭਾਜੀ।
ਵਾਰਡ ਦੇ ਲੋਕਾਂ 'ਚ ਹੁਣ ਵਿਚਰਦੇ ਹੋ, ਮਿਲ ਰਹੇ ਹੋ ਉਹਨਾਂ ਨੂੰ, ਕੈਂਪੇਨ ਕਰ ਰਹੇ ਹੋ ਆਪਣਾ?
ਬਿਲਕੁਲ ਬਿਲਕੁਲ ਭਾਜੀ, ਵਾਰਡ ਵਾਸੀ ਮੇਰੇ ਨਾਲ ਪੂਰਾ ਪੱਬਾ ਭਾਰ ਆ। ਉਹ ਸਾਨੂੰ ਉਹ ਇਹ ਨਹੀਂ ਕਹਿ ਰਹੇ ਕਿ ਹਨਾ ਕਿ ਮਤਲਬ ਉਹ ਕਹਿੰਦੇ ਕਿ ਸਾਰੇ ਸਿਆਸੀ ਪਾਰਟੀਆਂ ਦੇਖ ਲਈਆਂ ਵਾ, ਸਾਨੂੰ ਕਿਸੇ ਨੇ ਕੁਝ ਨਹੀਂ ਦਿੱਤਾ, ਆ ਕੇ ਲੈ ਜਾਂਦੇ ਆ ਸਾਨੂੰ। ਹਾਲੇ ਤੱਕ ਇਹਨਾਂ ਨੇ ਸਾਨੂੰ ਗਲੀਆਂ ਨਾਲੀਆਂ ਤੱਕ ਹੀ ਫਸਾ ਕੇ ਰੱਖਿਆ ਵਾ, ਕਿਉਂਕਿ ਭਾਜੀ ਹੁਣ ਆਪਾਂ 75 ਸਾਲ ਤੋਂ ਉੱਪਰ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਹਜੇ ਵੀ ਆਪਾਂ ਜੇ ਆਪਣੇ ਵਰਕਰਾਂ ਨੂੰ ਗਲੀਆਂ ਨਾਲੀਆਂ ਤੱਕ ਹੀ ਫਸਾ ਕੇ ਰੱਖਾਂਗੇ ਤਾਂ ਇਹ ਤਾਂ ਫਿਰ ਹਨਾ ਮਾੜੀ ਗੱਲ ਆ ਜੀ ਮੇਰੇ ਲਈ ਹਨਾ।
ਦੇਖੋ, ਤੁਸੀਂ ਸਿਆਸੀ ਪਾਰਟੀਆਂ ਰਹੇ ਹੋ, ਤੁਸੀਂ ਵੀ ਅਕਾਲੀ ਦਲ ਹੋ ਗਿਆ, ਫਿਰ ਉਸ ਤੋਂ ਬਾਅਦ ਸੌਰੀ ਕਾਂਗਰਸ ਹੋ ਗਿਆ, ਫਿਰ ਆਮ ਆਦਮੀ ਪਾਰਟੀ ਹੋ ਗਿਆ, ਹੁਣ ਤੁਸੀਂ ਆਖਰਕਾਰ ਆਜ਼ਾਦ ਲੜ ਰਹੇ ਹੋ। ਲੋਕਾਂ ਨੇ ਤੁਹਾਨੂੰ ਦੇਖਿਆ ਹੋਇਆ, ਵਿਚਰੇ ਪਏ ਹੋ ਤੁਸੀਂ ਲੋਕਾਂ ਦੇ ਵਿੱਚ। ਹੁਣ ਆਖਰੀ ਅਪੀਲ ਤੁਸੀਂ ਲੋਕਾਂ ਨੂੰ ਕੀ ਕਰਦੇ ਹੋ ਜੀ?
ਭਾਜੀ, ਮੇਰੀ ਆਖਰੀ ਅਪੀਲ ਇਹੀ ਹੈ, ਜੇਕਰ ਤੁਸੀਂ ਮੇਰਾ ਸਾਥ ਦੇਵੋਗੇ ਹਨਾ, ਮੈਂ ਤੁਹਾਨੂੰ ਨਿਰਾਸ਼ ਨਹੀਂ ਹੋਣ ਦੇਵਾਂਗਾ। ਜਿਹੜਾ ਮੇਰਾ ਵਾਰਡ ਹੋਊਗਾ, ਉਹ 24 ਘੰਟੇ ਵਾਰਡ ਦੇ ਵਿੱਚ ਮੈਂ 2 ਘੰਟੇ ਮੈਂ ਰੋਜ਼ਾਨਾ ਉੱਥੇ ਵਿੱਚ ਬੈਠਾਂਗਾ। ਕੰਟਰੋਲ ਰੂਮ 24 ਘੰਟੇ ਚੱਲੇਗਾ, ਸੀਸੀਟੀਵੀ ਕੈਮਰੇ ਨਿਗਰਾਨੀ ਵਿੱਚ ਰਹੇਗਾ, ਸਫਾਈ ਉੱਥੇ ਪ੍ਰੋਪਰ ਹੋਵੇਗੀ ਜੀ। ਇਹ ਨਹੀਂ ਕਿ ਹਨਾ ਕਿ ਗੰਦਾ ਕੋਈ ਵਾਰਡ, ਕੋਈ ਸੀਵਰੇਜ ਵਗੈਰਾ ਬਲੋਕ ਵਗੈਰਾ ਹੋਵੇਗਾ, ਇਦਾਂ ਦਾ ਕੁਝ ਨਹੀਂ ਹੋਵੇਗਾ ਜੀ। ਤੇ ਬਾਕੀ ਜਿਹੜੇ ਲੋਕਾਂ ਦੇ ਮਸਲੇ ਆ, ਮੈਂ ਥਾਣੇ ਕਚਹਿਰੀਆਂ ਵਿੱਚ ਲੈ ਕੇ ਨਹੀਂ ਜਾਵਾਂਗਾ ਜੀ, ਉਹਨੂੰ ਮੈਂ ਵਾਰਡ ਵਿੱਚ ਹੀ ਸੁਲਝਾਵਾਂਗਾ।
ਉੱਥੇ ਘਰੇ ਘਰੇ ਘਰ ਦੀ ਗੱਲ।
ਵਾਰਡ ਵਿੱਚ ਭਾਜੀ ਲੋਕਾਂ ਦੀ ਜਿਹੜੀ ਥਾਣੇ ਕਚਹਿਰੀ ਲੁੱਟ ਖਸੁੱਟ ਹੁੰਦੀ ਆ, ਮੈਂ ਉਹਨਾਂ ਨੂੰ ਉਹਨਾਂ ਤੋਂ ਉਹਨੂੰ ਖਤਮ ਕਰਨਾ ਚਾਹੁੰਦਾ ਭਾਜੀ। ਹਾਂਜੀ ਭਾਜੀ, ਸਭ ਤੋਂ ਪਹਿਲਾਂ ਮੈਂ ਕਹਿਣਾ ਚਾਹੁੰਦਾ ਵਾ ਕਿ ਦੇਖੋ ਹਨਾ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਆਪਣਾ ਵਾਰਡ ਆਪਣਾ ਪਰਿਵਾਰ।
ਇਹ ਤੁਸੀਂ ਲਿਖਾਇਆ ਜਿਹੜਾ ਉੱਤੇ?
ਇਹ ਜਿਹੜਾ ਮੈਂ ਲਿਖਾਇਆ ਵਾ ਜੀ। ਮੈਂ ਇਹ ਲਿਖਾਇਆ ਕਿ ਆਪਣਾ ਵਾਰਡ ਆਪਣਾ ਪਰਿਵਾਰ। ਬਾਕੀ ਸਾਰੇ ਕੈਂਡੀਡੇਟ ਲਿਖਾ ਰਹੇ ਆ ਜੀ ਕਿ ਮੇਰਾ ਵਾਰਡ ਮੇਰਾ ਪਰਿਵਾਰ। ਮੇਰਾ ਵਾਰਡ ਮੇਰਾ ਪਰਿਵਾਰ ਭਾਜੀ ਕਿਵੇਂ ਹੋ ਸਕਦਾ ਵਾ? ਸਭ ਤੋਂ ਪਹਿਲਾਂ ਤਾਂ ਵਾਰਡ ਮੇਰਾ ਵਾਰਡ ਆਪਣਾ ਪਰਿਵਾਰ ਦੇ ਵਿੱਚ ਹੀ ਆਪਣੇ ਸੱਤ ਮੈਂਬਰ ਦੇ ਪਰਿਵਾਰ ਦੇ ਵਿੱਚ ਪੰਜ ਮੈਂਬਰ ਤੇ ਸੱਤ ਮੈਂਬਰ ਆ, ਉਹਨਾਂ ਦੀ ਅਲੱਗ-ਅਲੱਗ ਰਾਏ ਹੁੰਦੀ ਆ। ਤੇ ਪੂਰੇ ਇੰਨੇ ਵੱਡੇ ਆਪਾਂ ਵਾਰਡ ਨੂੰ ਆਪਾਂ ਮੇਰਾ ਕਿਵੇਂ ਕਹਿ ਸਕਦੇ ਆ ਹਨਾ? ਇਸ ਕਰਕੇ ਆਪਣਾ ਪਰਿਵਾਰ, ਆਪਣਾ ਵਾਰਡ ਆਪਣਾ ਪਰਿਵਾਰ।
ਤੁਸੀਂ ਸਿਆਸੀ ਆਗੂਆਂ ਦੇ ਨਾਲ ਰਹੇ ਹੋ, ਹੁਣ ਜਦੋਂ ਤੁਸੀਂ ਆਜ਼ਾਦ ਉਮੀਦਵਾਰ ਦੀ ਟਿਕਟ ਲੈ ਲਈ ਹਨਾ, ਖਬਰਾਂ ਫੈਲ ਗਈਆਂ ਜੀ, ਹਾਂਜੀ ਜੀ, ਕਿ ਮਨਜੋਤ ਜੀ ਤਾਂ ਹੁਣ ਆਪਣਾ ਟਿਕਟ ਆਜ਼ਾਦ ਲੜ ਰਹੇ ਆ, ਚੋਣ ਨਿਸ਼ਾਨ ਮਿਲ ਗਿਆ ਮਾਚਿਸ ਦਾ।
ਹਾਂਜੀ ਹਾਂਜੀ
ਹੁਣ ਉਹਨਾਂ ਦੇ ਨਾਲ ਰਿਲੇਸ਼ਨ ਵੀ ਕਿਵੇਂ, ਅਗਲੇ ਕਹਿਣਗੇ ਕਿ ਤੁਹਾਡੀ ਗੱਲਬਾਤ ਹੁੰਦੀ ਹੁਣ ਉਹਨਾਂ ਪੁਰਾਣੇ ਜਿਹੜੇ ਤੁਹਾਡੇ?
ਭਾਜੀ, ਮੇਰੇ ਦਲਜੀਤ ਰਾਜੂ ਜੀ ਮੇਰੇ ਭਾਜੀ ਬਿਲਕੁਲ ਸੀਨੀਅਰ ਆ ਜੀ, ਮੈਂ ਉਹਨਾਂ ਕੋਲੋਂ ਸਿਆਸਤ ਸਿੱਖੀ ਆ ਜੀ। ਉਹਨਾਂ ਨਾਲ ਮੇਰੇ ਅੱਜ ਵੀ ਸਤਿਕਾਰਯੋਗ ਆ ਜੀ ਮੇਰੇ ਲਈ। ਤੇ ਸਰਦਾਰ ਜੋਗਿੰਦਰ ਸਿੰਘ ਮਾਨ, ਉਹਨਾਂ ਦਾ ਮੈਂ ਬੱਚਾ ਵਾ ਜੀ, ਜਿਵੇਂ ਕਿ ਉਹ ਮੇਰੇ ਸਤਿਕਾਰਯੋਗ ਹੈਗੇ ਆ ਤੇ ਰਹਿਣਗੇ ਜੀ ਹਮੇਸ਼ਾ।
ਉਹਨਾਂ ਦੇ ਕੰਪੀਟੀਟਰ ਤੁਸੀਂ ਖੜੇ ਹੋ ਗਏ ਹੋ।
ਭਾਜੀ, ਕੰਪੀਟੀਟਰ ਤਾਂ ਹੁਣ ਭਾਜੀ ਹੁਣ ਲੋਕਾਂ ਦੀ ਇਹ ਆਵਾਜ਼ ਸੀਗੀ ਕਿ ਤੁਹਾਨੂੰ ਖੜਨਾ ਚਾਹੀਦਾ ਵਾ, ਪਰ ਉਹ ਤਾਂ ਮੇਰੇ ਸਤਿਕਾਰਯੋਗ ਆ ਜੀ, ਉਹਨਾਂ ਨੇ ਮੇਰਾ ਕੋਈ ਪਰਸਨਲੀ ਤਾਂ ਕੋਈ ਹੈ ਨਹੀਂ ਰੰਜਿਸ਼। ਭਾਈ ਸਿਆਸੀ ਪਾਰਟੀ ਹੈ ਜੀ, ਸਿਆਸੀ ਆਪਾਂ ਜੇ ਪਰਸਨਲ ਰਿਲੇਸ਼ਨ ਖਰਾਬ ਤਾਂ ਮੈਂ ਕਰ ਨਹੀਂ ਸਕਦਾ ਕਿਸੇ ਦੇ ਨਾਲ, ਹੈ ਨਾ ਜੀ? ਇਸ ਕਰਕੇ ਉਹਨਾਂ ਨੇ ਮੇਰੇ ਵਿੱਚ ਇਹ ਰਿਲੇਸ਼ਨ ਬਹੁਤ
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ ਜੀ ਆਪਣਾ ਹੀ। ਸੋ ਇਹ ਆਜ਼ਾਦ ਉਮੀਦਵਾਰ ਸੀਗੇ ਜੀ, ਵਾਰਡ ਨੰਬਰ 42 ਤੋਂ ਨਗਰ ਨਿਗਮ ਚੋਣਾਂ ਫਗਵਾੜਾ ਚੱਲ ਰਹੀਆਂ ਨੇ, ਉੱਥੇ ਗੱਲਬਾਤ ਕਰ ਰਹੇ ਹਾਂ, ਹਰ ਇੱਕ ਉਮੀਦਵਾਰ ਨਾਲ ਕੋਸ਼ਿਸ਼ ਕਰਦੇ ਤੁਹਾਡੇ ਤੱਕ ਪਹੁੰਚਾ ਦਈਏ। ਬਾਕੀ ਜਿੰਨੇ ਫਗਵਾੜੇ ਵਾਲੇ ਨੇ, ਤੁਸੀਂ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵਾਰਡ ਨੰਬਰ 42 ਵਾਲੇ ਸਪੈਸ਼ਲੀ ਉਹਨਾਂ ਦੀ ਕੀ ਰਾਏ ਆ ਇਹਨਾਂ ਦੇ ਬਾਰੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।